ਦੋਸਤੋ, ਤੁਹਾਡੇ ਵਾਸਤੇ ਬਿਜਲੀ ਵਾਲਾ ਰਾਡ ਲੈ ਕੇ ਆ, ਪਾਣੀ ਗਰਮ ਕਰਨ ਵਾਲਾ। ਇਹ ਤੁਹਾਨੂੰ ਮਿਲੂਗਾ ਬੁਢਲਾਡੇ ਸ਼ਹਿਰ ਦੇ ਵਿੱਚ। ਇਹਦੀ ਗਾਰੰਟੀ ਬਾਈ 31 ਮਾਰਚ 2025 ਤੱਕ ਫੁੱਲ ਗਾਰੰਟੀ ਹੈ। ਫੁੱਲ ਇਹਦਾ ਬੀਮਾ ਗਾ। ਪੀਸ ਟੂ ਪੀਸ ਚੇਂਜ ਕਰੇਗਾ ਬਾਈ?
ਹਾਂਜੀ, ਹਾਂਜੀ, ਹਾਂਜੀ।
ਬਾਈ ਕਹਿੰਦਾ ਪੀਸ ਟੂ ਪੀਸ ਚੇਂਜ ਕਰੂ, ਕੋਈ ਰਿਪੇਅਰ ਨਹੀਂ ਕਰਕੇ ਦਿੰਦਾ। ਠੀਕ ਠੀਕ ਹੈ ਵੀਰੇ।
ਤੇ ਲਿਆ ਤਾਂ ਆਪਾਂ ਨਾਲ ਦੀ ਨਾਲ ਪਲਟ
ਨਾਲ। ਦੋਸਤੋ, ਤੁਹਾਡੇ ਵਾਸਤੇ ਬਿਜਲੀ ਵਾਲਾ ਰਾਡ ਲੈ ਕੇ ਆ, ਪਾਣੀ ਗਰਮ ਕਰਨ ਵਾਲਾ। ਇਹ ਤੁਹਾਨੂੰ ਮਿਲੂਗਾ ਬੁਢਲਾਡੇ ਸ਼ਹਿਰ ਦੇ ਵਿੱਚ। ਇਹਦੀ ਗਾਰੰਟੀ ਬਾਈ 31 ਮਾਰਚ 2025 ਤੱਕ ਫੁੱਲ ਗਾਰੰਟੀ ਹੈ। ਫੁੱਲ ਇਹਦਾ ਬੀਮਾ ਗਾ। ਪੀਸ ਟੂ ਪੀਸ ਚੇਂਜ ਕਰੇਗਾ ਬਾਈ?
ਹਾਂਜੀ, ਹਾਂਜੀ, ਹਾਂਜੀ।
ਬਾਈ ਕਹਿੰਦਾ ਪੀਸ ਟੂ ਪੀਸ ਚੇਂਜ ਕਰੂ, ਕੋਈ ਰਿਪੇਅਰ ਨਹੀਂ ਕਰਕੇ ਦਿੰਦਾ। ਠੀਕ ਠੀਕ ਹੈ ਵੀਰੇ।
ਤੇ ਲਿਆ ਤਾਂ ਆਪਾਂ ਨਾਲ ਦੀ ਨਾਲ ਪਲਟ
ਨਾਲ। ਦੋਸਤੋ, ਤੁਹਾਡੇ ਵਾਸਤੇ ਬਿਜਲੀ ਵਾਲਾ ਰਾਡ ਲੈ ਕੇ ਆ, ਪਾਣੀ ਗਰਮ ਕਰਨ ਵਾਲਾ। ਇਹ ਤੁਹਾਨੂੰ ਮਿਲੂਗਾ ਬੁਢਲਾਡੇ ਸ਼ਹਿਰ ਦੇ ਵਿੱਚ। ਇਹਦੀ ਗਾਰੰਟੀ ਬਾਈ 31 ਮਾਰਚ 2025 ਤੱਕ ਫੁੱਲ ਗਾਰੰਟੀ ਹੈ। ਫੁੱਲ ਇਹਦਾ ਬੀਮਾ ਗਾ। ਪੀਸ ਟੂ ਪੀਸ ਚੇਂਜ ਕਰੇਗਾ ਬਾਈ?
ਹਾਂਜੀ, ਹਾਂਜੀ, ਹਾਂਜੀ।
ਬਾਈ ਕਹਿੰਦਾ ਪੀਸ ਟੂ ਪੀਸ ਚੇਂਜ ਕਰੂ, ਕੋਈ ਰਿਪੇਅਰ ਨਹੀਂ ਕਰਕੇ ਦਿੰਦਾ। ਠੀਕ ਠੀਕ ਹੈ ਵੀਰੇ।
ਤੇ ਲਿਆ ਤਾਂ ਆਪਾਂ ਨਾਲ ਦੀ ਨਾਲ ਪਲਟ
ਨਾਲ।